ਤੇ ਪਹੁੰਚ ਗਏ ਜੀ ਉਰੇ ਥਾਣੇ ਵਿੱਚ। ਹਾਂਜੀ, ਮੋਟਰਸਾਈਕਲ ਆਈ। ਔਰ ਉਹ ਥੋੜਾ ਉਹ ਕਰ ਰਹੇ ਆ। ਪਲੀਜ਼ ਜਿਹੜਾ ਵੀ ਮਨਾਲੀ ਹੈਗਾ, ਪਲੀਜ਼ ਪਹੁੰਚੋ ਮੇਰੇ, ਮੈਂ ਮੈਡੀਕਲ ਕਰਾਉਣ ਚੱਲਿਆ ਵਾਂ।
ਤੇ ਹਿਮਾਚਲ ਪ੍ਰਦੇਸ਼ 'ਚ ਇੱਕ ਵਾਰ ਫਿਰ ਤੋਂ ਪੰਜਾਬੀ ਦੀ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਇਹ ਪੰਜਾਬੀ ਨੌਜਵਾਨ ਟੈਕਸੀ ਲੈ ਕੇ ਹਿਮਾਚਲ ਦੇ ਮਨਾਲੀ ਗਿਆ ਸੀ, ਜਿੱਥੇ ਕਿ ਹਿਮਾਚਲੀ ਟੈਕਸੀ ਡਰਾਈਵਰਾਂ ਨੇ ਉਸ ਨਾਲ ਕੁੱਟਮਾਰ ਕੀਤੀ ਹੈ। ਕੁੱਟਮਾਰ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਇਹ ਟੈਕਸੀ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਨਜ਼ਰ ਆ ਰਿਹਾ ਹੈ। ਉਸ ਦੇ ਨੱਕ, ਬੁੱਲ ਅਤੇ ਮੱਥੇ ਤੇ ਸੱਟਾਂ ਨਜ਼ਰ ਆ ਰਹੀਆਂ ਨੇ ਅਤੇ ਉਹ ਲਹੂ ਲੁਹਾਨ ਹੋਇਆ ਥਾਣੇ ਪਹੁੰਚਿਆ ਹੈ, ਜਿਸ ਦੀ ਕਿ ਨੌਜਵਾਨ ਵੱਲੋਂ ਵੀਡੀਓ ਵੀ ਬਣਾਈ ਗਈ ਹੈ, ਜਿਸ ਵਿੱਚ ਉਹ ਕਹਿੰਦਾ ਸੁਣਾਈ ਦੇ ਰਿਹਾ ਹੈ ਕਿ ਉਹ ਥਾਣੇ ਪਹੁੰਚ ਚੁੱਕਿਆ ਹੈ, ਪਰ ਉਸ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਤੁਹਾਨੂੰ ਉਹ ਵੀਡੀਓ ਵੀ ਸੁਣਾਵਾਂਗੇ, ਪਰ ਤੁਹਾਨੂੰ ਇਹ ਪੂਰਾ ਮਾਮਲਾ ਦੱਸ ਦਿੰਦੇ ਹਾਂ। ਦਰਅਸਲ ਇਹ ਟੈਕਸੀ ਡਰਾਈਵਰ ਆਪਣੀ ਟੈਕਸੀ ਤੇ ਕੁਝ ਯਾਤਰੀਆਂ ਨੂੰ ਲੈ ਕੇ ਮਨਾਲੀ ਪਹੁੰਚਿਆ ਸੀ, ਜਿੱਥੇ ਕਿ ਇਸ ਦਾ ਟੈਕਸੀ ਨੂੰ ਲੈ ਕੇ ਝਗੜਾ ਹੋ ਗਿਆ, ਜਦਕਿ ਹਿਮਾਚਲ ਪ੍ਰਦੇਸ਼ ਦੇ ਟੈਕਸੀ ਵਾਲਿਆਂ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਇਹ ਨੌਜਵਾਨ ਥਾਣੇ ਪਹੁੰਚਿਆ ਅਤੇ ਖੁਦ ਹੀ ਮੈਡੀਕਲ ਕਰਵਾਉਣ ਗਿਆ, ਜਿਸ ਦੀ ਕਿ ਉਸ ਵੱਲੋਂ ਵੀਡੀਓ ਵੀ ਬਣਾਈ ਗਈ।
ਤੇ ਪਹੁੰਚ ਗਏ ਜੀ ਉਰੇ ਥਾਣੇ ਵਿੱਚ। ਹਾਂਜੀ, ਮੋਟਰਸਾਈਕਲ ਆਈ। ਔਰ ਉਹ ਥੋੜਾ ਉਹ ਕਰ ਰਹੇ ਆ। ਪਲੀਜ਼ ਜਿਹੜਾ ਵੀ ਮਨਾਲੀ ਹੈਗਾ, ਪਲੀਜ਼ ਪਹੁੰਚੋ ਮੇਰੇ, ਮੈਂ ਮੈਡੀਕਲ ਕਰਾਉਣ ਚੱਲਿਆ ਵਾ ਹਸਪੀਟਲ।
ਤੇ ਨੌਜਵਾਨ ਦਾ ਇਲਜ਼ਾਮ ਹੈ ਕਿ ਉਹ ਥਾਣੇ ਆਇਆ ਸੀ, ਪਰ ਥਾਣੇ ਵਾਲੇ ਉਸ ਦੀ ਸੁਣਵਾਈ ਨਹੀਂ ਕਰ ਰਹੇ। ਉਧਰ ਇਸ ਘਟਨਾ ਤੋਂ ਬਾਅਦ ਹੁਣ ਪੰਜਾਬ ਦੀ ਆਜ਼ਾਦ ਟੈਕਸੀ ਯੂਨੀਅਨ ਵੱਲੋਂ ਸੰਸਦ ਮੈਂਬਰ ਗੁਰਜੀਤ ਔਜਲਾ ਨਾਲ ਮੁਲਾਕਾਤ ਕੀਤੀ ਗਈ ਹੈ ਅਤੇ ਉਹਨਾਂ ਨੂੰ ਇਸ ਸੰਬੰਧੀ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ ਤਾਂ ਕਿ ਹਿਮਾਚਲ ਪ੍ਰਦੇਸ਼ ਜਾ ਰਹੇ ਪੰਜਾਬ ਦੇ ਟੈਕਸੀ ਡਰਾਈਵਰ ਸੇਫ ਰਹਿ ਸਕਣ। ਉਹਨਾਂ ਮੰਗ ਕੀਤੀ ਕਿ ਹਿਮਾਚਲ ਦੇ ਡੀਜੀਪੀ ਅੱਗੇ ਮੁੱਦਾ ਚੁੱਕਿਆ ਜਾਵੇ ਅਤੇ ਇਹ ਯਕੀਨੀ ਬਣਾਇਆ ਜਾਵੇ ਕਿ ਪੰਜਾਬ ਦੇ ਟੈਕਸੀ ਡਰਾਈਵਰਾਂ ਨੂੰ ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹਿਮਾਚਲ ਵਿੱਚ ਨਹੀਂ ਪਹੁੰਚਾਇਆ ਜਾਵੇਗਾ। ਉਧਰ ਇਸ ਘਟਨਾ ਤੋਂ ਬਾਅਦ ਆਜ਼ਾਦ ਟੈਕਸੀ ਯੂਨੀਅਨ ਵੱਲੋਂ ਇੱਕ ਆਡੀਓ ਵੀ ਸ਼ੇਅਰ ਕੀਤੀ ਗਈ ਹੈ।
ਆਜ਼ਾਦ ਟੈਕਸੀ ਯੂਨੀਅਨ ਪੰਜਾਬ ਗਰੁੱਪਾਂ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੀ ਨਾ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਆਪਾਂ ਸਾਰੇ ਡਰਾਈਵਰ ਹੀ ਆ। ਜੇ ਆਪਾਂ ਕਿਸੇ ਦਾ ਸਾਥ ਨਹੀਂ ਨਾ ਦੇ ਸਕਦੇ, Facebook ਖੋਲ ਕੇ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਪੋਸਟ ਨੂੰ ਹੈਸ਼ਟੈਗ ਕਰਕੇ ਉੱਥੇ ਦੀ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਕੁਝ ਹੁੰਦਾ। ਠੀਕ ਆ ਜੀ, ਇਹਦਾ ਸਿਵਲ ਚੋਂ ਮੈਡੀਕਲ ਕਰਾ ਰਹੇ ਆ। ਜਿਹੜੇ ਸ਼ਰਾਰਤੀ ਅਨਸਰ ਨੇ, ਕੋਈ ਵੀ ਕੁਝ ਕਰਦਾ, FIR registered ਕਰਾਵਾਂਗੇ। ਉੱਥੋਂ ਦੇ ਮੈਂਬਰ ਵੀ ਪਹੁੰਚ ਰਹੇ ਆ, ਸਾਡੇ ਭਰਾ ਜਿਹੜੇ ਗਏ ਹੋਏ ਆ ਮਨਾਲੀ, ਉਹ ਵੀ ਉੱਥੇ ਪਹੁੰਚ ਗਏ ਆ ਡਰਾਈਵਰ ਵੀਰ ਦੇ ਕੋਲ। ਮੇਰੀ ਸਾਰਿਆਂ ਨੂੰ ਬੇਨਤੀ ਆ, ਆਪਦੀਆਂ ਆਪਦੀਆਂ ਫੇਸਬੁੱਕਾਂ ਖੋਲ ਕੇ ਇਹ ਸਮਝ ਲਿਓ ਵੀ ਇਹ ਤੁਹਾਡੇ ਨਾਲ ਹੋਇਆ ਵਾ।
ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਪੰਜਾਬੀ ਐਨਆਰਆਈ ਜੋੜੇ ਦਾ ਵੀ ਹਿਮਾਚਲ ਪ੍ਰਦੇਸ਼ ਦੇ ਡਲਹੌਜ਼ੀ ਦੇ ਖਜਹਾਰ ਵਿੱਚ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ। ਉਹਨਾਂ ਦਾ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਇਸ ਮਾਮਲੇ ਨੇ ਤੂਲ ਫੜ ਲਿਆ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਇੱਕ ਟੈਕਸੀ ਡਰਾਈਵਰ ਦੀ ਕੁੱਟਮਾਰ ਕੀਤੀ ਗਈ ਹੈ। ਉਧਰ ਪੰਜਾਬ ਵਿੱਚ ਇਸ ਨੂੰ ਕੰਗਣਾ ਰਣੌਤ ਦੇ ਥੱਪੜ ਕਾਂਡ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਜਦਕਿ ਚੰਬਾ ਦੇ ਐਸਪੀ ਦਾ ਬਿਆਨ ਵੀ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਅਜਿਹਾ ਕੋਈ ਵੀ ਮਾਮਲਾ ਨਹੀਂ ਹੈ ਅਤੇ ਪੰਜਾਬੀ ਐਨਆਰਆਈ ਜੋੜਾ ਲੋਕਾਂ ਦੇ ਹੱਥ ਦੇਖ ਕੇ ਭਵਿੱਖਬਾਣੀਆਂ ਕਰ ਰਿਹਾ ਸੀ, ਜਿਸ ਨੂੰ ਲੈ ਕੇ ਉਹਨਾਂ ਦੀ ਲੋਕਲ ਲੋਕਾਂ ਨਾਲ ਤਕਰਾਰ ਹੋ ਗਈ ਸੀ ਅਤੇ ਉਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਗਈ ਸੀ। ਪਰ ਹੁਣ ਇਸ ਮਾਮਲੇ 'ਚ ਪੁਲਿਸ ਕਿਹੋ ਜਿਹਾ ਬਿਆਨ ਦਿੰਦੀ ਏ, ਇਸ ਪਿੱਛੇ ਕੀ ਤਰਕ ਦਿੰਦੀ ਏ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, Central Punjab TV.